ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਗੁਰਮਾ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਦੇ ਨੇੜੇ ਹਮੀਦੀ ਰਹਿ ਜਾਂਦਾ। ਵੈਸੇ ਇਹ ਦੋਸਤੋ ਬਰਨਾਲੇ ਤੋਂ ਰਾਏਕੋਟ ਵਾਲੀ ਸਾਈਡ ਦੇ ਉੱਤੇ ਪਿੰਡ ਆਉਂਦਾ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਆਉਂਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਗੁਰਮਾ ਜਰਸੀ ਫਾਰਮ ਹੈ ਜਿੱਥੇ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਸੂਈ ਸਵਾਈ ਗਾਂ, ਤਾਜੀ ਸੂਈ ਵੀ ਆ, ਪੁੜਿਆਂ ਦੇ ਵਿੱਚ ਹਜੇ ਵੀ ਟੋਏ ਪੈਂਦੇ ਆ, ਉੱਥੋਂ ਤੁਹਾਨੂੰ ਆਈਡੀਆ ਹੋ ਜਾਊਗਾ। ਬੱਚਾ ਸਾਹਮਣੇ ਦੇਖ ਸਕਦੇ ਹੋ। ਇਹ ਤੋਂ ਬਿਨਾਂ ਇੱਕ ਵੈੜ ਬਹੁਤ ਸੋਹਣੀ ਵੈੜ ਹੈ, ਹਜੇ ਟਾਈਮ ਲੈਂਦੀ ਆ ਸੂਣ 'ਚ, ਤਿਆਰੀ ਫੜਦੀ ਆਉਂਦੀ ਹੈ। ਇਹ ਵੀ ਫੋਰ ਸੇਲ ਆ ਤੇ ਇੱਕ ਗਾਂ ਹੋਰ ਹੈਗੀ ਹੈ। ਨਗ ਤਿੰਨ ਦਿਖਾ ਦੂੰਗਾ, ਪਰ ਸ਼ੁਰੂਆਤ 'ਚ ਇੱਕ ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਖਾਸ ਕਰਕੇ ਜਿਹੜੀ ਵੀ ਵੀਡੀਓ ਮੈਂ ਚੈਨਲ ਦੇ ਉੱਤੇ ਅਪਲੋਡ ਕਰਦਾ ਜਾਂ ਕੋਈ ਫੋਟੋ ਪਾਉਣਾ, ਤਾਂ ਪਸ਼ੂ ਕੋਲ ਆ ਕੇ ਦੇਖਿਆ ਕਰੋ। ਆਨਲਾਈਨ ਜਿਹੜਾ ਵੀਰ ਕੋਈ ਪਸ਼ੂ ਖਰੀਦਣਾ ਚਾਹੁੰਦਾ, ਉਹਨੂੰ ਇੱਕ ਹੀ ਬੇਨਤੀ ਹੈ ਵੀ ਮੇਰੇ ਚੈਨਲ ਤੋਂ ਭਾਵੇਂ ਪਸ਼ੂ ਨਾ ਖਰੀਦਿਆ ਕਰੋ, ਕਿਉਂਕਿ ਬਾਅਦ 'ਚ ਕਿਸੇ ਗੱਲੋਂ ਆਪਸ ਵਿੱਚ ਦੋਵਾਂ ਧਿਰਾਂ 'ਚ ਫਰਕ ਪੈਂਦਾ, ਉਹਦਾ ਦੁੱਖ ਹੁੰਦਾ। ਪਰ ਜਦੋਂ ਪਹਿਲਾਂ ਹੀ ਆ ਕੇ ਤਸੱਲੀ ਕੀਤੀ ਹੋਵੇ, ਫਿਰ ਫਰਕ ਨਹੀਂ ਰਹਿੰਦਾ ਕਿਸੇ ਗੱਲ ਦਾ। ਸੋ ਤਿੰਨ ਨਗ ਅੱਜ ਦੀ ਵੀਡੀਓ ਦੇ ਹੈ। ਸੂਈ ਸਵਾਈ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਆਪਾਂ। 2 ਨੰਬਰ ਤੇ ਤੁਹਾਨੂੰ ਇੱਕ ਨਗੀਨਾ ਹੀ ਦਿਖਾਊਂਗਾ, ਬਹੁਤ ਸੋਹਣੀ ਵੱਛੀ ਦਿਖਾਊਂਗਾ। ਲਾਸਟ ਤੇ ਇੱਕ ਗਾਂ ਹੋਰ ਖੜੀ ਹੈ। ਆਓ ਡਿਟੇਲ ਪੁੱਛੀਏ, ਪਹਿਲਾਂ ਇਸ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਬਾਈ, ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਗਾਂ ਕਦੋਂ ਸੂਈ ਹੈ ਇਹ?
ਇਹ ਕੱਲ੍ਹ ਦੀ ਸੂਈ ਹੋਈ ਹੈ ਜੀ।
ਬੱਚਾ ਕੀ ਦਿੱਤਾ ਇਹਨੇ?
ਇਹ ਵੱਛੀ ਹੈ ਜੀ ਇਹਦੇ ਮਗਰ।
ਬੱਚਾ ਵੱਛੀ ਹੈ।
ਹਾਂਜੀ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ ਬਾਈ?
ਡਿਮਾਂਡ ਆਪਾਂ ਫੋਨ ਤੇ ਹੀ ਕਰ ਦਾਂਗੇ ਜੀ।
ਰੇਟ ਫੋਨ ਤੇ ਰਹੂਗਾ।
ਹਾਂਜੀ ਹਾਂਜੀ।
ਠੀਕ ਹੈ, ਖੋਲ ਲਈਏ ਬਾਈ। ਸੋ ਦੋਸਤੋ, ਰੇਟ ਫੋਨ ਤੇ ਹੈ, ਜਿਹਨੂੰ ਪਸੰਦ ਆਵੇ ਉਹ ਵੀਰ ਕਾਲ ਕਰ ਲੇ। ਇਹ ਨਹੀਂ ਵੀ ਬਾਹਲੇ ਉੱਚੇ ਭਾਅ ਦੀਆਂ ਗਾਵਾਂ ਹੁੰਦੀਆਂ, ਪਰ ਕਈ ਵਾਰਾਂ ਕੀ ਕਾਰਨ ਰਹਿੰਦੇ ਆ ਵੀ ਜਦੋਂ ਜਿੱਥੋਂ ਖਰੀਦਦੇ ਆ ਪਸ਼ੂ ਆਉਂਦੇ ਆ ਜਾਂ ਕਿਸੇ ਦਲਾਲਾਂ ਰਾਹੀਂ ਆਉਂਦੇ ਜਾਂ ਕਿਸੇ ਵਪਾਰੀ ਤੋਂ ਆਉਂਦੇ ਆ, ਤਾਂ ਫਿਰ ਬਾਈ ਕਹਿੰਦਾ ਵੀ ਮਗਰੋਂ ਵੀ ਉਸੇ ਹਿਸਾਬ ਤੇ ਕੀਮਤਾਂ ਕਰੜੀਆਂ ਹੋ ਜਾਂਦੀਆਂ ਜਦੋਂ ਗਾਂਹ ਡਿਮਾਂਡ ਦੇਖੀ ਜਾਂਦੀ। ਹਾਲਾਂਕਿ ਜਿੰਨੇ ਮੰਗੇ ਜਾਂਦੇ ਓਨੇ ਦਾ ਪਸ਼ੂ ਵਿਕਦਾ ਨਹੀਂ ਹੁੰਦਾ। ਛੋਟੀ ਹਾਈਟ 'ਚ ਲੰਬਾਈ ਇਹਦੀ ਜਿਹੜੀ ਉਹ ਚੰਗੀ ਦਿਸਦੀ ਹੈ। ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ ਦੋਸਤੋ, ਰੈੱਡ ਕਲਰ ਦੀ ਵੱਛੀ ਹੈ, ਆਪ ਇਹ ਸਾਂਵਲੇ ਜਿਹੇ ਰੰਗ ਦੀ ਹੈ ਵੈੜ। ਇਹ ਤੁਸੀਂ ਵੱਛੀ ਦੇਖ ਸਕਦੇ ਹੋ ਤੇ ਨਾੜੂਆ ਨਾਲ ਆ ਵੱਛੀ ਦਾ। ਬਾਕੀ ਕਿਉਂਕਿ ਹਜੇ ਪੁੜੇ ਵੀ ਨਹੀਂ ਚੱਕੇ ਨੇ, ਇੱਥੋਂ ਤੁਸੀਂ ਦੇਖੋਗੇ ਟੋਏ ਪੈਂਦੇ ਆ। ਥਣ ਹਵਾਨਾ ਤੁਹਾਨੂੰ ਫੇਰ ਦਿਖਾ ਦਿੰਦਾ, ਇਸ ਤਰ੍ਹਾਂ ਦਾ ਥਣ ਹੱਥੀਂ ਚੁਆਈ ਵਾਲਾ, ਹਵਾਨਾ ਜਿੰਨਾ ਤਿਆਰ ਉਹ ਤੁਹਾਡੇ ਸਾਹਮਣੇ। ਕੁਲਦੀਪ ਬਾਈ।
ਬੋਲਾ ਹਾਂ ਜੀ, 12-13 ਲੀਟਰ ਹੋਊਗਾ ਜੀ ਖੁੱਲਾ।
ਠੀਕ ਹੈ, ਕੁਲਦੀਪ ਇਹਦੇ ਨਾਲ ਖੜੀ ਬਾਈ ਮਾੜਾ। ਸੋ ਦੋਸਤੋ, ਬਾਈ ਨਾਲ ਖੜਾ ਦਿੰਦਾ ਮੈਂ ਤੁਹਾਨੂੰ, ਹਾਈਟ ਦੀ ਜੱਜਮੈਂਟ ਹੋ ਜੇ। ਠੀਕ ਹੈ ਬਾਈ, ਓਕੇ। ਸੋ ਇਦਾਂ ਦਾ ਰੁੱਖ ਇਹਦੇ ਥਣ ਹਵਾਨੇ ਦਾ। ਇੱਕ ਵੈੜ ਹੋਰ ਬਹੁਤ ਸੋਹਣੀ। ਬਾਈ ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ, ਦੋ ਦੰਦ ਆ ਬਸ।
ਕਿੰਨਾ ਚਿਰ ਲਊਗੀ?
ਇਹ ਹਲੇ 15 ਦਿਨ ਬਾਕੀ ਹੈ ਜੀ ਇਹਦੇ।
ਖੋਲੀ ਇਹਨੂੰ। 15 ਦਿਨ ਬਾਕੀ ਦੋਸਤੋ, ਦੋ ਦੰਦ ਵੱਛੀ, ਦੂਜੀ ਗਾਂ ਨਾਲੋਂ ਜ਼ਿਆਦਾ ਹਾਈਟ ਵਾਲੀ ਹੈ, ਕੱਦ ਚੰਗਾ ਹੈ, ਥਣ ਬਿਲਕੁਲ ਸਿੱਧੇ ਆ ਤੇ ਸੋਹਣੇ ਆ। 15 ਦਿਨਾਂ ਦੀ ਕੱਚੀ ਹੈ, ਜਿਹੜਾ ਵੀਰ ਖਰੀਦੂਗਾ, ਤੁਸੀਂ 20 ਦਿਨ ਮੰਨ ਕੇ ਖਰੀਦ ਲਿਓ, ਤੇ ਹੋ ਸਕਦਾ ਵੀ ਕਈ ਵਾਰ ਪਸ਼ੂ ਗਰਮੀ ਹੈ, ਕੋਈ 2 ਦਿਨ ਪਹਿਲਾਂ ਵੀ ਸੂ ਸਕਦਾ। ਸੋ ਬਾਕੀ ਜੱਜਮੈਂਟ ਤੁਸੀਂ ਆਪ ਕਰੋਗੇ। ਫੇਸ ਦੀ ਬਿਊਟੀ ਬੜੀ ਚੰਗੀ ਹੈ ਦੱਸੋ। ਜਰਸੀ ਨਸਲ ਹੈ, ਵੱਖਰਾ ਜਿਹਾ ਰੰਗ ਹੈ ਤੇ ਥਣ ਹਵਾਨਾ ਬਿਲਕੁਲ ਚੌਰਸ ਜਿਹਾ ਦਿਸਦਾ, ਸੋਹਣੇ ਥਣ, ਬਿੱਥੀ ਦੇ ਉੱਤੇ ਫੁੱਲ ਹੈ। ਦੇਖੋ ਇਹਦਾ ਹਵਾਨਾ, ਬਾਕੀ ਥਣ ਦੇਖ ਸਕਦੇ ਆ, ਸੋਹਣਾ ਕੱਢਿਆ ਥਣ, ਚਾਰੇ ਥਣ ਤੁਹਾਨੂੰ ਇੱਕੋ ਜਿਹੇ ਨਜ਼ਰ ਆਉਂਦੇ ਹੋਣਗੇ। ਢਾਂਚਾ ਸੋਹਣਾ, ਸੋ ਰੰਗ ਵੀ ਸੋਹਣੇ ਦੀ ਵਹਿੜ ਹੈ। ਇਹਦੇ ਨਾਲ ਵੀ ਹੋ ਜੀ ਕੁਲਦੀਪ ਬਾਈ, ਹੁਣ ਇਹਦੇ ਨਾਲ ਵੀ ਬਾਈ ਖੜ ਜੂਗਾ ਤਾਂ ਤੁਸੀਂ ਇਹਦੀ ਹਾਈਟ ਦੇਖੋਗੇ, ਦੂਜੀ ਗਾਂ ਨਾਲੋਂ ਇਹ ਜ਼ਿਆਦਾ ਉੱਚੀ ਹੈ। ਸੋ ਇਹ ਹਜੇ ਕੱਦ ਕਰੂਗੀ ਵੀ, ਕਿਉਂਕਿ ਦੋ ਦੰਦ ਵਹਿੜ ਹੈ ਹਜੇ। ਹਵਾਨਾ ਪਛਾਣ ਨੂੰ ਵੀ ਚੰਗਾ ਦਿਸਦਾ। ਇੱਕ ਹੋਰ ਗਾਂ ਦੱਸੋ ਵਿਕਰੀ ਵਾਸਤੇ ਹੈ, ਇਹ ਕਿੰਨਵਾਂ ਸੂਆ ਹੋਊਗੀ ਬਈ?
ਇਹ ਵੀ ਦੂਜਾ ਸੂਆ ਸੂਣਾ ਜੀ।
ਕਿੰਨਾ ਕੁ ਚਿਰ ਲੈ ਜੂਗੀ?
ਇਹਦੇ ਪਏ ਜੀ 10 ਤੋਂ 12 ਦਿਨ ਹਲੇ।
ਰੇਟ ਫੋਨ ਤੇ ਇਹਦਾ ਵੀ ਤੋਲ 10 ਤੋਂ 12 ਦਿਨ ਦੋਸਤੋ ਲੈਂਦੀ ਹੈ ਤੇ ਸੂਆ ਦੂਜਾ, ਰੇਟ ਫੋਨ ਦੇ ਉੱਤੇ ਹੈ।
ਹਾਂ, ਇਹਦਾ ਵੀ ਫੋਨ ਤੇ ਕਰ ਦਾਂਗੇ।
ਢਾਂਚਾ ਜਿਹੜਾ ਉਹ ਤੁਸੀਂ ਇਹਦਾ ਦੇਖ ਲਓਗੇ। ਥਣਾਂ 'ਚ ਹਜੇ ਬਿੱਥੀ ਜਿਹੜੀ ਉਹ ਜਦੋਂ ਹਵਾਨਾ ਭਰੂਗੀ ਉਦੋਂ ਕਲੀਅਰ ਨਜ਼ਰ ਆਉਣੀ ਹੈ ਵੀ ਕਿੰਨੇ ਕੁ ਥਣ ਬਿੱਥੀ ਤੇ ਕੱਢਦੀ ਹੈ। ਸਾਈਜ਼ ਥਣਾਂ ਦਾ ਹੱਥੀਂ ਚੁਆਈ ਵਾਲਾ ਰਹੂਗਾ। ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ, ਬਾਕੀ ਆ ਕੇ ਪਾਸ ਕਰ ਰਹੇ ਹੋ। ਜਿਹੜਾ ਵੀਰ ਖਰੀਦਣਾ ਚਾਹੁੰਦਾ, ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ ਤੇ ਉਹ ਕਰ ਲਿਆ ਕਰੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਾਊ ਸੀ।
ਇਹਦੇ ਦੰਦ ਦਿਖਾ ਦਈਏ।
ਹਾਂ, ਦੰਦ ਦਿਖਾ ਦੇ। ਸੋ ਦੋ ਦੰਦ ਵੱਛੀ ਦੇ ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦਈਏ ਦੋਸਤੋ। ਸੋ ਦੋਸਤੋ ਦੰਦ ਚਾਰ ਦੰਦ ਹੋ ਗਈ ਕੁਲਦੀਪ।
ਚਾਰ ਦੰਦ ਜੀ।
ਹਾਂ, ਚਾਰ ਦੰਦ ਦੋਸਤੋ ਵੱਛੀ ਹੈ। ਠੀਕ ਹੈ, ਓਕੇ। ਸੋ ਦੋਸਤੋ ਇਹ ਚਾਰ ਦੰਦ ਕਨਫਰਮ ਚਾਰ ਦੰਦ ਹੈ, ਬਾਕੀ ਦੰਦ ਉਵੇਂ ਖੜੇ ਆ। ਚਾਰ ਦੰਦ ਵੱਛੀ ਹੈ, ਇਹਦੇ ਨਾਲ ਇੱਕ ਗਾਂ ਇਹ ਸੂਈ ਸਵਾਈ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਪਸ਼ੂ ਬਾਈ ਵੱਲੋਂ ਵਿਕਾਊ ਸੀ ਤੇ ਤੁਸੀਂ ਆ ਕੇ ਤਸੱਲੀ ਕਰਕੇ ਖਰੀਦਿਓ। ਧੰਨਵਾਦ।